ਇਸ ਵਕਤ ਅਸੀਂ ਇੱਕ PRINTING PRESS ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾ ਦਈਏ। ਇਹ PRINTING PRESS ਹੈਗੀ ਹੈ। ਇੱਥੇ ਵੱਖ-ਵੱਖ ਪਾਰਟੀਆਂ ਦੇ ਹੁਣ ਉਮੀਦਵਾਰ ਖੜੇ ਹੋਣਗੇ। ਇੱਥੋਂ ਇਹਨਾਂ ਨੂੰ ਇੱਥੇ ਉਹਨਾਂ ਦੇ ਪੋਸਟਰ ਛਾਪੇ ਜਾਣਗੇ, ਪੰਪਲੇਟ ਛਾਪੇ ਜਾਣਗੇ, ਵੱਖ-ਵੱਖ ਬੈਚ ਛਾਪੇ ਜਾਣਗੇ, ਤਾਂ ਕਿ ਜਿਹੜੇ ਹੈਗੇ ਆ ਉਮੀਦਵਾਰ ਆਪਦਾ ਚੋਣ ਪ੍ਰਚਾਰ ਕਰ ਸਕਣ। ਹਾਲਾਂਕਿ ਇਲੈਕਸ਼ਨ ਜਿਹੜੀ Punjab ਦੇ ਵਿੱਚ ਹੋਣੀ ਹੈ, ਕਾਫੀ ਲੇਟ ਹੋਣੀ ਹੈ, ਸੱਤਵੇਂ ਪੜਾਅ 'ਚ ਹੋਣੀ ਹੈ, ਜਿਸ ਨੂੰ ਦੇਖਦੇ ਹੋਏ ਹਾਲੇ ਤੱਕ ਕੋਈ ਆਰਡਰ ਜਿਹੜਾ ਹੈਗਾ PRINTING PRESS ਕੋਲ ਨਹੀਂ ਆ ਰਿਹਾ। ਸਾਡੇ ਕੋਲ PRINTING PRESS ਦੇ ਮਾਲਕ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦਾ ਐਲਾਨ ਹੋ ਗਿਆ, ਜੇ ਤੁਹਾਡੀ PRINTING PRESS ਦੀ ਗੱਲ ਕਰੀਏ, ਹਰ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਜਿਹੜਾ ਵੀ ਖੜਾ ਹੁੰਦਾ ਹਰ ਇੱਕ ਕਿਸੇ ਵੀ ਪਾਰਟੀ ਦਾ, ਉਹ ਵੱਖ-ਵੱਖ ਪੋਸਟਰ, ਬੈਨਰ, ਬੈਚ ਛਪਾਉਂਦਾ ਹੈਗਾ ਤੇ ਆਪਦੀ ਚੋਣ ਪ੍ਰਚਾਰ ਕਰਦਾ ਹੈਗਾ, ਜਿਸ ਨੂੰ ਦੇਖਦੇ ਹੋ ਤੁਹਾਡੇ ਕੋਲ ਕਿੰਨੇ ਕੁ ਹੁਣ ਆਰਡਰ ਆਉਣੇ ਸਟਾਰਟ ਹੋ ਗਏ, ਕੀ ਕਹਿਣਾ ਬਾਰੇ?
ਸੈਣੀ ਜੀ, ਕੀ ਹੈ ਜੀ, ਇੱਕ ਤਾਂ Punjab ਦੇ ਵਿੱਚ ਜਿਹੜੇ ਇਲੈਕਸ਼ਨ ਹੈ ਜਮ੍ਹਾਂ ਲਾਸਟ ਪੜਾਅ 'ਤੇ ਹੈ ਅਤੇ ਹਲੇ 2-2.5 ਮਹੀਨੇ ਪਏ ਆ, ਹਲੇ ਸਾਡੇ ਤੱਕ ਕੋਈ ਔਡਰ ਨਹੀਂ ਪਹੁੰਚਿਆ ਕਿਸੇ ਵੀ ਪਾਰਟੀ ਦਾ, ਕਿਉਂਕਿ ਹਲੇ ਕੈਂਡੀਡੇਟ ਵੀ ਅਨਾਊਂਸ ਹੋਣੇ ਬਾਕੀ ਹੈ ਜੀ। ਜਿਵੇਂ ਲਾਸਟ ਟਾਈਮ 19 ਦੇ ਵਿੱਚ ਚੋਣਾਂ ਸੀ, ਉਦੋਂ ਨਾਲ ਦੀ ਨਾਲ ਇਲੈਕਸ਼ਨ ਸੀਗੇ ਜੀ, ਉਦੋਂ ਸਾਡੇ ਕੋਲ ਕੰਮ ਵਧੀਆ ਨਿਕਲਿਆ ਜੀ, ਪਰ ਹਾਲੇ ਤੱਕ ਸਾਡੇ ਕੋਲ ਕੋਈ ਕੰਮ ਹਾਲੇ ਤੱਕ ਕੋਈ ਨਹੀਂ ਪਹੁੰਚਿਆ, ਨਾ ਕੋਈ ਪੈਂਫਲੇਟ ਨਾ ਕੋਈ ਪੋਸਟਰ ਦਾ। ਬਾਕੀ ਜਿਵੇਂ ਜਿਵੇਂ ਸੀਟਾਂ ਅਨਾਊਂਸ ਹੋਣਗੀਆਂ, ਹਾਲੇ ਤੋਂ 2 ਤੋਂ 2.5 ਮਹੀਨੇ ਪਏ ਆ, ਉਦੋਂ ਕੰਮ ਆਉਣ ਦੀ ਸੰਭਾਵਨਾ ਲੱਗਦੀ ਹੈ। ਅਸੀਂ ਵੀ ਇਸ ਦੇ ਉੱਤੇ ਝਾਕਦੇ ਹੁੰਦੇ ਹਾਂ ਵੀ ਚਲੋ ਇਲੈਕਸ਼ਨਸ ਆਉਣਗੇ, ਸਾਡੇ ਕੋਲ ਕੰਮ ਨਿਕਲੂਗਾ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਇਲੈਕਸ਼ਨ ਦੀ ਤਰੀਕ ਕਾਫੀ ਦੂਰ ਹੈਗੀ ਆ, ਹਾਲੇ ਤੁਹਾਡੇ ਕੋਲ ਆਰਡਰ ਨਹੀਂ ਆਏ।
ਨਹੀਂ ਆਏ।
ਜੇ ਆਪਾਂ ਪਿਛਲੇ 2019 ਦੀ ਗੱਲ ਕਰੀਏ, ਕਿਸ ਕਿਸ ਤਰ੍ਹਾਂ ਤੁਹਾਡੇ ਕੋਲ ਆਰਡਰ ਆਉਂਦੇ ਸੀ, ਕਿ ਉਮੀਦਵਾਰ ਤੁਹਾਨੂੰ ਕੀ ਕਹਿੰਦੇ ਹੁੰਦੇ ਸੀ?
ਸਰ, ਉਦੋਂ ਕੀ ਸੀ ਜੀ, ਜਿਵੇਂ ਆਪਣੇ ਆਪਣੇ ਬਠਿੰਡੇ ਤੋਂ ਬੀਬਾ ਜੀ ਸੀਗੇ, ਰਾਜਾ ਜੀ ਸੀ, ਖਹਿਰਾ ਸਾਹਿਬ ਖੜ੍ਹੇ ਸੀਗੇ, ਅਲੱਗ-ਅਲੱਗ ਪਾਰਟੀਆਂ ਦੇ ਅਲੱਗ-ਅਲੱਗ ਨੁਮਾਇੰਦੇ ਖੜ੍ਹੇ ਸੀਗੇ। ਉਹ ਸਾਨੂੰ ਆਪਦਾ ਔਡਰ ਦਿੰਦੇ ਸੀਗੇ ਜੀ, ਪੋਸਟਰ ਦਾ, ਪੈਂਫਲੇਟ ਦਾ, ਜੋ ਵੀ ਉਹਨਾਂ ਦੇ ਹੈ, ਜੋ ਵੀ ਉਹਨਾਂ ਦੇ ਸਾਰਾ ਕੁਝ ਸਾਡੇ ਇੱਥੇ ਔਡਰ ਦਿੰਦੇ ਸੀ ਅਤੇ ਅਸੀਂ ਉਹਨਾਂ ਦੇ ਔਡਰ ਭੁਗਤਾਉਂਦੇ ਸੀਗੇ ਜੀ, ਹਦਾਇਤਾਂ 'ਚ ਰਹਿ ਕੇ, ਜੋ ਸਰਕਾਰੀ ਹਦਾਇਤਾਂ ਹੈਗੀਆਂ।
ਹੂੰ
ਜਿਵੇਂ ਸਾਡੀ ਅੱਜ ਮੀਟਿੰਗ ਵੀ ਹੋਈ ਹੈ ਜੀ, ਉਹਦੇ ਵਿੱਚ ਸਾਨੂੰ ਸਰਕਾਰੀ ਹਦਾਇਤਾਂ ਦਿੱਤੀਆਂ ਗਈਆਂ ਵੀ ਇਹਦੇ ਵਿੱਚ ਤੁਸੀਂ ਕੀ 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 ਛਾਪਣਾ ਹੈ, ਕਿੰਨੀ ਗਿਣਤੀ ਹੋਣੀ ਚਾਹੀਦੀ ਹੈ, ਸਾਨੂੰ ਸਾਰਾ ਕੁਝ ਦੱਸਿਆ ਗਿਆ ਉਸ 'ਤੇ। ਅੱਜ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਸਾਨੂੰ ਦੱਸਿਆ ਗਿਆ ਉਹਦੇ ਵਿੱਚ।
ਹੂੰ ਅੱਛਾ, ਤੁਹਾਡੀ ਅੱਜ ਕਮਿਸ਼ਨਰ ਸਾਹਿਬ ਨਾਲ ਮੀਟਿੰਗ ਹੋਈ ਹੈਗੀ ਹੈ, ਸਾਰੇ ਬਠਿੰਡਾ ਦੇ PRINTING PRESS ਦੇ ਮਾਲਕ ਉੱਥੇ ਮੌਜੂਦ ਸੀ ਮੀਟਿੰਗ ਵਿੱਚ?
ਹਾਂਜੀ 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 ਉੱਥੇ ਮੌਜੂਦ ਸੀਗੇ ਜੀ।
ਅੱਛਾ, ਕੀ ਫਿਰ ਫੈਸਲਾ ਕੀ ਹੋਇਆ, ਤੁਹਾਨੂੰ ਕੀ ਹਦਾਇਤ ਦਿੱਤੀ ਗਈ? ਕਿਉਂਕਿ ਚੋਣ ਜਾਬਤਾ ਵੀ ਲੱਗ ਚੁੱਕਿਆ ਹੈਗਾ, ਜਿਸ ਨੂੰ ਦੇਖਦੇ ਹੋਏ ਤੁਸੀਂ ਕੀ ਖਿਆਲ ਰੱਖਣਾ ਹੈਗਾ ਜਿਹੜੇ ਵੀ ਤੁਹਾਡੇ ਕੋਲ ਉਮੀਦਵਾਰ ਤੁਹਾਡੇ ਕੋਲੇ ਕੁਛ ਛਪਾਉਣ ਵਾਸਤੇ ਆਉਂਦੇ ਹੈਗੇ ਆ?
ਸਾਨੂੰ ਉਹਨਾਂ ਨੇ ਕਿਹਾ ਜੀ ਵੀ ਇਹਦੇ ਵਿੱਚ ਜਿਹੜਾ ਬੰਦਾ ਤੁਹਾਡੇ ਤੋਂ ਛਪਾਉਣ ਆਏਗਾ, ਉਹਦਾ ਆਧਾਰ ਕਾਰਡ ਰੱਖਣਾ ਤੁਸੀਂ, ਠੀਕ ਹੈ ਜੀ, ਉਹਦਾ ਕਿੰਨੀ ਗਿਣਤੀ 'ਚ ਪੋਸਟਰ ਦੀ ਛਪਦੀ ਪਈ ਹੈ ਉਹ ਮੈਂਸ਼ਨ ਕਰਨੀ ਹੈ, ਤੁਹਾਡੀ ਪ੍ਰਿੰਟ ਲਾਈਨ ਥੱਲੇ ਮੈਂਸ਼ਨ ਹੋਣੀ ਚਾਹੀਦੀ ਹੈ।
ਇਹ ਹਦਾਇਤਾਂ ਦਿੱਤੀਆਂ।
ਇਹ ਹਦਾਇਤਾਂ ਦਿੱਤੀਆਂ ਜੀ।
ਅੱਛਾ, ਫਿਲਹਾਲ ਜੇ ਗੱਲ ਕਰੀਏ, ਜਿਸ ਤਰ੍ਹਾਂ ਐਲਾਨ ਤਾਂ ਹੋ ਚੁੱਕਿਆ ਚੋਣਾਂ ਦਾ, ਚੋਣ ਜਾਬਤਾ ਵੀ ਲੱਗ ਚੁੱਕਿਆ ਹੈਗਾ, ਤੁਹਾਡੇ ਕੋਲ ਕੋਈ ਹਲੇ ਆਰਡਰ ਨਹੀਂ ਆਇਆ ਕਿਸੇ ਉਮੀਦਵਾਰ?
ਹਾਲੇ ਤੱਕ ਸੈਣੀ ਸਾਹਿਬ ਕੋਈ ਆਰਡਰ ਨਹੀਂ ਆਇਆ ਸਾਡੇ ਕੋਲ।
ਕਿਉਂਕਿ ਇੱਕ ਸੀਟ ਦਾ, ਬਠਿੰਡਾ ਲੋਕ ਸਭਾ ਸੀਟ ਦੀ ਗੱਲ ਕਰੀਏ, ਉਮੀਦਵਾਰ ਦਾ ਐਲਾਨ ਹੋ ਚੁੱਕਿਆ ਆਮ ਆਦਮੀ ਪਾਰਟੀ ਦਾ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਹੈਗੇ ਉਮੀਦਵਾਰ ਐਲਾਨੇ ਗਏ ਹੈਗੇ ਆ, ਉਹਨਾਂ ਤਰਫੋਂ ਤੁਹਾਡਾ ਕੋਈ ਆਰਡਰ ਆਇਆ ਹੋਵੇ ਵੀ ਤੁਸੀਂ ਉਹਨਾਂ ਦੇ ਕੋਈ ਪੰਪ?
ਅਸੀਂ ਜੀ ਕੀ ਹੈ ਸੈਣੀ ਸਾਹਿਬ, ਉਹਨਾਂ ਤੱਕ ਅਪਰੋਚ ਕਰਾਂਗੇ ਜੀ, ਠੀਕ ਹੈ, ਹਲੇ 2 ਤੋਂ 2.5 ਮਹੀਨੇ ਪਏ ਆ। ਹਰੇਕ ਕੈਂਡੀਡੇਟ ਤੋਂ ਇੱਕ ਲਿਮਟਿਡ ਖਰਚਾ ਮਿਲਦਾ ਹੁੰਦਾ ਲਾਉਣ ਵਾਸਤੇ। ਠੀਕ ਹੈ ਜੀ, ਅਗਲਾ ਵੀ ਸੋਚਦਾ ਵੀ ਚਲੋ ਆਪਾਂ ਇੱਕ ਵਾਰੀ ਡੋਰ ਟੂ ਡੋਰ ਕਰਦੇ ਹੋਣਗੇ ਤੇ ਇਹਨਾਂ ਨੂੰ ਆਰਡਰ ਦੇਵਾਂਗੇ ਨੇੜੇ ਆ ਕੇ, ਵੀ ਜਦੋਂ 15-20 ਦਿਨ ਮਹੀਨਾ ਰਹਿ ਜਾਣਗੇ ਉਦੋਂ ਆਪਾਂ ਪੋਸਟਰ ਪੈਂਫਲੇਟ ਦੇ ਆਰਡਰ ਦੇਵਾਂਗੇ। ਬਾਕੀ ਅਸੀਂ ਉਹਨਾਂ ਤੱਕ ਆਪ ਮਿਲਾਂਗੇ, ਉਹਨਾਂ ਨੂੰ ਜਾ ਕੇ ਕਹਾਂਗੇ ਸਾਨੂੰ ਤੁਸੀਂ ਆਰਡਰ ਦਿਓ ਜੀ, ਕੁਝ ਵੀ ਪ੍ਰਿੰਟਿੰਗ ਦਾ, ਕੋਈ ਪੋਸਟਰ ਦੇ ਦਿਓ, ਕੋਈ ਪੈਂਫਲੇਟ, ਕੋਈ ਝੰਡੇ, ਸਾਰਾ ਕੁਝ ਆਪਾਂ ਇੱਥੇ ਬਣਾਉਂਦੇ ਆ ਜੀ ਤੇ ਇਹ ਆਰਡਰ ਲੈਣ ਦੀ ਅਸੀਂ ਕੋਸ਼ਿਸ਼ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ, ਇਹ ਸਾਰਾ ਤੁਸੀਂ ਸਮਾਨ ਤੁਸੀਂ ਬਣਾਉਂਦੇ ਹੈਗੇ ਹੋ, ਤੁਹਾਡੇ ਨਾਲ ਕਾਫੀ ਲੇਬਰ ਜੁੜੀ ਹੋਈ ਹੈਗੀ ਹੈ, ਕਾਫੀ ਪਰਿਵਾਰ ਤੁਹਾਡੇ ਨਾਲ ਜੁੜਿਆ ਹੋਇਆ ਹੈਗਾ। ਹਰੇਕ ਨੂੰ ਇਹ ਰਹਿੰਦਾ ਹੈਗਾ ਵੀ 5 ਸਾਲ ਬਾਅਦ ਇਲੈਕਸ਼ਨ ਆਉਂਦੀ ਹੈ, ਉਹਨਾਂ ਖਰਚਾ ਚੱਲੇ, ਪਰਿਵਾਰ ਦਾ ਵਧੀਆ ਹੋਵੇ। ਕਿੰਨੇ ਕੁ ਤੁਹਾਡੇ ਨਾਲ ਤੁਸੀਂ ਲੇਬਰ ਤੁਹਾਡੇ ਜੁੜੀ ਹੋਈ ਹੈ ਤੇ ਪਰਿਵਾਰ ਤੁਸੀਂ ਕਿੰਨਾ ਕੁ ਚਲਾ ਰਹੇ ਹੈਗੇ ਹੋ?
ਸੈਣੀ ਸਾਹਿਬ, ਜਿਵੇਂ 10 ਤੋਂ 15 ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਠੀਕ ਹੈ ਜੀ, ਇਹਨਾਂ ਨੂੰ ਵੀ ਹੁੰਦਾ ਵੀ ਕੰਮ ਚੱਲੇਗਾ ਤਾਂ ਇਹਨਾਂ ਦਾ ਟਾਈਮ ਲੱਗੇਗਾ, ਟਾਈਮ ਦੇ ਦਰਮਿਆਨ ਇਹਨਾਂ ਨੂੰ ਵੀ ਝਾਕ ਹੁੰਦੀ ਹੈ ਵੀ ਚਲੋ ਕੋਈ ਨਹੀਂ ਜੀ, ਟਾਈਮ ਲੱਗੇਗਾ ਤਾਂ ਵੱਧ ਰੁਪਈਏ ਇਹ ਕਮਾ ਸਕਣਗੇ। ਠੀਕ ਹੈ ਜੀ, ਇਲੈਕਸ਼ਨ ਆਉਂਦੇ ਸਾਨੂੰ ਵੀ ਝਾਕ ਹੁੰਦੀ ਹੈ, ਅਸੀਂ ਮੰਦੇ ਦੇ ਵਿੱਚ ਬੈਠੇ ਹਾਂ, ਇਲੈਕਸ਼ਨ ਆਉਣਗੇ 2 ਰੁਪਈਏ ਸਾਨੂੰ ਵੀ ਬਣਨਗੇ ਜੀ, ਅਸੀਂ ਵੀ ਮਿਹਨਤ ਕਰਾਂਗੇ ਜੀ, ਕੰਮ ਕਰਨ ਲੱਗੇ ਰਹਾਂਗੇ ਜੀ। ਬਾਕੀ 10-12 ਬੰਦੇ ਕੰਮ ਕਰਦੇ, ਇਹ ਵੀ ਵਿਚਾਰੇ ਕੰਮ ਲੱਗੇ ਰਹਿਣਗੇ। ਸਾਨੂੰ ਵੀ ਪੂਰੀ ਝਾਕ ਹੁੰਦੀ ਹੈ, 4 ਸਾਲ 5 ਸਾਲ ਬਾਅਦ ਇਲੈਕਸ਼ਨ ਆਉਂਦੇ ਆ
ਵੀ ਕੰਮ ਵਧੀਆ ਚੱਲੇ।
ਹਾਂਜੀ, ਕੰਮ ਵਧੀਆ ਚੱਲੇ।
ਬਿਲਕੁਲ, ਏਸੀ PRINTING PRESS ਦੇ ਮਾਲਕ ਤੇ ਇਹਨਾਂ ਦਾ ਦੱਸਣਾ ਹੈਗਾ ਕਿਉਂਕਿ Punjab ਦੇ ਵਿੱਚ ਜਿਹੜੇ ਇਲੈਕਸ਼ਨ ਜਿਹੜੇ ਹੈਗੇ ਆ ਕਾਫੀ ਲੇਟ ਹੋਣਗੇ, ਸੱਤਵੇਂ ਪੜਾਅ ਦੇ ਵਿੱਚ ਹੋਣੇ ਹੈਗੇ ਆ ਤੇ Punjab ਦੇ ਵਿੱਚ ਵੱਖ-ਵੱਖ ਪਾਰਟੀਆਂ ਨੇ ਹਾਲੇ ਤੱਕ ਉਮੀਦਵਾਰ ਵੀ ਨਹੀਂ ਉਤਾਰੇ, ਜਿਸ ਨੂੰ ਵੇਖਦੇ ਹੋਏ ਹਾਲੇ ਤੱਕ PRINTING PRESS ਦੇ ਕੋਲੇ ਕਿਸੇ ਵੀ ਉਮੀਦਵਾਰ ਦਾ ਕੋਈ ਵੀ ਹਾਲੇ ਆਰਡਰ ਨਹੀਂ ਆ ਰਿਹਾ, ਚਾਹੇ ਉਹ ਕੋਈ ਪੈਂਪਲੇਟ ਹੋਵੇ, ਚਾਹੇ ਪੋਸਟਰ ਹੋਣ, ਚਾਹੇ ਉਹ ਬਿੱਲੇ ਹੋਣ ਜਾਂ ਚਾਹੇ ਕੋਈ ਝੰਡੇ ਹੋਣ, ਹਾਲੇ ਤੱਕ ਕੋਈ ਇਹਨਾਂ ਕੋਲੇ ਆਰਡਰ ਨਹੀਂ ਆਇਆ। ਜਿਸ ਤਰ੍ਹਾਂ ਹੀ ਉਮੀਦਵਾਰ ਐਲਾਨ ਦਿੱਤੇ ਜਾਣਗੇ ਬਠਿੰਡਾ ਲੋਕ ਸਭਾ ਸੀਟ ਤੋਂ, ਉਸ ਤੋਂ ਬਾਅਦ PRINTING PRESS ਦਾ ਕੰਮ ਚੱਲੇਗਾ ਤੇ ਜਿਹੜੇ ਇਹ ਵੀ ਕਾਫੀ ਬੇਸਬਰੀ ਤੋਂ ਇੰਤਜ਼ਾਰ ਕਰ ਰਹੇ ਹੈਗੇ ਨੇ ਵੀ ਇਹਨਾਂ ਦਾ ਕੰਮ ਚੱਲੇ, ਹੋਰ ਪਰਿਵਾਰ ਇਹਨਾਂ ਨਾਲ ਜੁੜਿਆ ਹੈਗਾ। ਬਠਿੰਡਾ ਤੋਂ ਗੋਬਿੰਦ ਸਿੰਘ, India News Punjab.